ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraaj tv ਨਾਲ। ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਮਜੀਠਾ ਰੋਡ ਟੈਗੋਰ ਐਵਨਿਊ ਦੀਆਂ, ਜਿੱਥੇ ਕਿ ਨਿਸ਼ਕਾਮ ਆਰਗੇਨਾਈਜ਼ ਸੇਵਾ ਸੋਸਾਇਟੀ ਤੇ ਬੀਜੇਪੀ ਦੇ ਬਾਈਪਾਸ ਮੰਡਲ ਪ੍ਰਧਾਨ ਕਿਸ਼ੋਰ ਰੈਣਾ ਜੀ ਵੱਲੋਂ ਕੈਂਪ ਲਗਾਇਆ ਗਿਆ। ਜ਼ਰੂਰਤਮੰਦ ਲੋਕਾਂ ਲਈ ਜਿਹੜੀਆਂ ਸਹੂਲਤਾਂ ਨੇ, ਉਹਨਾਂ ਵਾਸਤੇ ਜਿਹੜਾ ਕੈਂਪ ਲਗਾਇਆ ਗਿਆ। ਗੱਲਬਾਤ ਕਰਾਂਗੇ, ਰੈਣਾ ਜੀ ਸਾਡੇ ਨਾਲ ਮੌਜੂਦ ਨੇ, ਜਾਣਦੇ ਹਾਂ ਕਿਹੜੀ ਕਿਹੜੀ ਵਸਤੂਆਂ ਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਜਿਹੜਾ ਕੈਂਪ ਲਗਾਇਆ ਗਿਆ ਇੱਥੇ। ਹਾਂਜੀ ਰੈਣਾ ਜੀ, ਅੱਜ ਕੈਂਪ ਲਗਾਇਆ ਗਿਆ, ਕੀ ਕੀ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸੀ, ਕੀ ਕੀ ਉਹਨਾਂ ਦੇ ਕੰਮਕਾਰ ਜਿਹੜੇ ਕੀਤੇ ਗਏ ਨੇ?
ਸਭ ਤੋਂ ਪਹਿਲੇ ਤਾਂ ਤੁਹਾਡਾ ਧੰਨਵਾਦ lokraaj tv ਦਾ। ਦੇਖੋ, ਸਮੱਸਿਆ ਬਹੁਤ ਹੈ, ਸਲੰਪ ਏਰੀਆ ਹੈ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ 17 ਤਾਰੀਖ ਉਹਨਾਂ ਨੂੰ ਜਨਮ ਦਿਨ ਹੁੰਦਾ ਔਰ 2 ਅਕਤੂਬਰ ਤੱਕ ਸੇਵਾ ਪਖਵਾੜਾ ਚੱਲੇਗਾ। ਸਾਡੀ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਹੈ, ਹਰ ਮਹੀਨੇ ਅਸੀਂ ਕੋਈ ਨਾ ਕੋਈ ਉਪਰਾਲਾ ਕਰਦੇ। ਖੂਨਦਾਨ ਕੈਂਪ ਤਾਂ ਪੱਕਾ ਹੀ ਹੁੰਦਾ ਸਾਡਾ ਹਰ ਮਹੀਨੇ। ਹਜ਼ਾਰਾਂ ਦੀ ਜਿਹੜੀਆਂ ਥੈਲੀਆਂ ਅੱਜ ਤੱਕ ਸਰਕਾਰੀ ਹਸਪਤਾਲਾਂ ਨੂੰ ਦੇ ਚੁੱਕੇ ਹਾਂ ਔਰ ਉਮੀਦ ਕਰਦੇ ਬਹੁਤ ਸਾਰੀ ਕੀਮਤੀ ਜਾਨੇ ਵੀ ਬਚ ਗਈ ਹੋਣੇ, ਚਾਹੇ ਉਹ ਥਲਸੀਮੀਆ ਦੇ ਬੱਚੇ ਹੈ। ਲੇਕਿਨ ਇਹ ਜਿਹੜਾ ਕੈਂਪ ਹੈ, ਇਹ ਖਾਸ ਤੌਰ ਤੇ ਜਿਹੜਾ ਸੇਵਾ ਪਖਵਾੜਾ ਮਨਾਇਆ ਜਾ ਰਿਹਾ ਹੈ ਸਾਡੇ ਪਾਰਟੀ ਵੱਲੋਂ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੇ ਉਪਲਕਸ਼ 'ਚ, ਇਹ ਕੈਂਪ ਅਸੀਂ ਉਹਦੇ ਕਰਕੇ ਲਾ ਰਹੇ ਕਿਉਂਕਿ 17 ਤਾਰੀਖ ਨੂੰ ਸਾਡਾ ਬਲੱਡ ਡੋਨੇਸ਼ਨ ਕੈਂਪ, ਇਹ 2 ਅਕਤੂਬਰ ਤੱਕ ਚੱਲਣਾ। ਸਾਡੀ ਸੰਸਥਾ ਦੀ ਕੋਸ਼ਿਸ਼ ਰਹੇਗੀ, ਜਿਹੜਾ ਸਾਡੇ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਹੈ, ਹਰ ਦਿਨ ਅਸੀਂ ਕੋਈ ਨਾ ਕੋਈ ਲੋਕ ਸੇਵਾ ਕਰਨੀ ਹੀ ਕਰਨੀ। ਸੋ ਉਹਦੇ ਉਪਲਕਸ਼ 'ਚ ਅਸੀਂ ਅੱਜ, ਕੱਲ, ਅੱਜ ਔਰ ਆਗੇ ਵੀ ਚੱਲੇਗਾ। ਜਿਹੜੇ ਸਾਡੇ ਬਜ਼ੁਰਗ ਹੈ, ਸਿਰ ਦੇ ਤਾਜ, ਉਹਨਾਂ ਵਾਸਤੇ ਆਪਾਂ ਜਿਹੜੇ 5 ਲੱਖ ਦਾ ਬੀਮਾ ਮੋਦੀ ਸਾਹਿਬ ਨੇ ਇੱਕ ਫੈਸਿਲਿਟੀ ਦਿੱਤੀ ਹੈ, 5 ਲੱਖ ਤੱਕ ਫ੍ਰੀ ਇਲਾਜ, ਬਹੁਤ ਵੱਡੀ ਅਮਾਉਂਟ ਹੁੰਦੀ। ਜਦੋਂ ਅਸੀਂ ਪ੍ਰਾਈਵੇਟ ਕਰਨ ਜਾਂਦੇ ਆ ਤਾਂ ਬਹੁਤ ਵੱਡਾ ਉੱਥੇ ਜਿਹੜਾ ਪ੍ਰੀਮੀਅਮ ਦੇਣਾ ਪੈਂਦਾ। ਸੋ ਮੈਂ ਸਮਝਦਾ ਹਾਂ ਬਜ਼ੁਰਗ ਸਾਡੇ ਸਿਰ ਦੇ ਤਾਜ ਹੁੰਦੇ। ਬਜ਼ੁਰਗਾਂ ਕੋਲ ਕਈਆਂ ਦੇ ਗੋਡੇ ਵਿਚਾਰੇ ਦੇ ਬੈਠੇ ਹੁੰਦੇ, ਕਈਆਂ ਦੇ ਕੋਈ ਨਾ ਕੋਈ ਪ੍ਰੋਬਲਮ ਹੁੰਦੀ, ਉਹ ਜਾ ਨਹੀਂ ਪਾਤੇ ਜੇ ਕਿਤੇ ਕੈਂਪ ਦੂਰ ਲੱਗਾ ਹੋਵੇ ਜਾਂ ਕੋਈ ਸਰਕਾਰੀ ਅਦਾਰੇ 'ਚ ਜਾਣਾ ਹੋਏ ਬਣਾਉਣ। ਸੋ ਉਹਨਾਂ ਦੇ ਸਹੂਲੀਅਤ ਵਾਸਤੇ ਅਸੀਂ ਜਿਹੜਾ ਸੇਵਾ ਪਖਵਾੜਾ ਹੈ, ਅੱਜ 2 ਅਕਤੂਬਰ ਚੱਲੇਗਾ। ਇਹ ਕੈਂਪ ਜਿਹੜੇ ਸਾਡੇ ਲਗਾਤਾਰ ਚੱਲਣਗੇ, ਚਾਹੇ ਉਹ ਆਯੁਸ਼ਮਾਨ ਕਾਰਡ ਹੋ, ਉਸ ਤੋਂ ਬਾਅਦ ਅਸੀਂ ਆਧਾਰ ਕਾਰਡ ਦਾ ਵੀ ਕੋਸ਼ਿਸ਼ ਕਰਾਂਗੇ, ਜਿਹੜਾ ਇੱਥੇ ਆਪਣੇ ਏਰੀਆ 'ਚ, ਹਰ ਏਰੀਆ 'ਚ ਲਗਾਵਾਂਗੇ। ਇਹ ਜਿਹੜਾ ਏਰੀਆ ਸਲੰਪ ਏਰੀਆ, ਵਾਰਡ ਨੰਬਰ 9 ਤੋਂ ਵਾਰਡ ਨੰਬਰ 12 ਦਾ ਇੱਕ, ਮਤਲਬ ਤੁਸੀਂ ਕਹੋਗੇ ਕਿ ਬਿਲਕੁਲ ਨਾਲ ਨਾਲ ਹੀ ਪੈਂਦੀ ਵਾਰਡ ਨੰਬਰ। ਸੋ ਦੋਨੋਂ ਵਾਰਡਾਂ ਵਾਸਤੇ ਹੀ ਸੈਂਟਰ 'ਚ ਇਹ ਕੈਂਪ ਲਾਇਆ ਸੀ। ਬਹੁਤ ਸਾਰੇ ਬਜ਼ੁਰਗ ਆਏ ਸੀ, ਬਹੁਤ ਸਾਰੇ ਬਜ਼ੁਰਗ ਖੁਸ਼ ਹੋਏ, ਉਹਨਾਂ ਦੇ ਘਰ ਬੈਠੇ ਇੱਕ ਸਹੂਲੀਅਤ ਮਿਲੀ।
ਔਰ ਆਗੇ ਸਾਡਾ ਫਰਜ਼ ਵੀ ਹੈ, ਸਾਡੇ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਦੇ ਵੀ ਇਸ ਤਰ੍ਹਾਂ ਜਿਹੜਾ ਵੀ ਕੋਈ ਜ਼ਰੂਰਤਮੰਦ ਹੋਗਾ, ਉਹਦਾ ਜਿਹੜਾ ਹੈਗਾ ਦਿਲ ਖੋਲ ਕਰ ਬਿਨਾਂ ਕੋਈ ਭੇਦਭਾਵ ਸੇਵਾ ਅਸੀਂ ਕਰਦੇ ਰਹਾਂਗੇ।
ਗੱਲ ਕਰੀਏ ਰੈਣਾ ਜੀ, ਤੁਹਾਡੇ ਵੱਲੋਂ ਕਾਫੀ ਲੰਮੇ ਸਮੇਂ ਤੋਂ ਜਿਹੜੀ ਹੈ ਸੇਵਾ ਕੀਤੀ ਹੈ, ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਹਨ। ਕੀ ਲੱਗਦਾ ਕਿ ਸਲਮ ਏਰੀਏ ਦੇ ਵਿੱਚ ਹੀ ਜਿਹੜਾ ਤੁਹਾਨੂੰ ਸਲਮ ਏਰੀਆ ਹੀ ਤੁਹਾਡੇ ਵੱਲੋਂ ਜਿਹੜਾ ਚੁਣਿਆ ਜਾਂਦਾ ਤੇ ਪੋਸ਼ ਏਰੀਆ ਦੇ ਵਿੱਚ ਵੀ ਤੁਸੀਂ ਜਿਹੜਾ ਥੋੜਾ ਜਿਹਾ ਇਸ ਤਰ੍ਹਾਂ ਦੇ ਕੈਂਪ ਜਿਹੜੇ ਲਗਾਓਗੇ?
ਨਹੀਂ, ਲਾਏ ਹੈ ਅਸੀਂ, ਪੋਸ਼ ਏਰੀਆ 'ਚ ਵੀ ਲਾਏ ਹੈ ਅਸੀਂ। ਦੇਖੋ, ਮੈਂ ਤੁਹਾਨੂੰ ਦੱਸਦਾ, ਉਹਨਾਂ ਕੋਲ ਜੇ ਤੁਸੀਂ ਪੋਸ਼ ਏਰੀਆ ਦੀ ਗੱਲ, ਮੈਂ 162ਵਾਂ ਕੈਂਪ ਸੀ ਅੱਜ, 162ਵਾਂ ਜਨਹਿਤ ਕੈਂਪ, ਮਤਲਬ 162 ਕੈਂਪ ਲਗਾਣੇ ਕੋਈ ਸੌਖਾ ਕੰਮ ਨਹੀਂ ਹੈ। ਉਹਦੇ 'ਚ ਸਲੰਪ ਏਰੀਆ ਦੇ ਹੀ ਇਸ ਕਰਕੇ ਵੀ ਚੁਣਦੇ ਆ, ਕਈਆਂ ਕੋਲ ਕਨਵੀਨੈਂਸ ਨਹੀਂ ਹੁੰਦਾ, ਕਈਆਂ ਕੋਲ ਸਕੂਟਰ ਨਹੀਂ ਹੁੰਦਾ, ਕਈਆਂ ਕੋਲ ਸਾਈਕਲ ਨਹੀਂ ਹੁੰਦੇ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਜਿਹੜੇ ਸਲੰਪ ਏਰੀਆ ਅਸੀਂ ਉੱਥੇ ਵੀ ਜਾ ਕੇ ਜਿਹੜੇ ਕੈਂਪ ਦਾ ਆਯੋਜਨ ਕਰੀਏ। ਬਾਕੀ ਹਰ ਜਗ੍ਹਾ ਅਸੀਂ ਲਾਉਂਦੇ, ਸਾਡੇ ਵਾਸਤੇ ਕੋਈ ਭੇਦਭਾਵ ਨਹੀਂ ਹੈ। ਜਿੱਥੇ ਜਿੱਥੇ ਲੋੜ ਹੈ ਕਿ ਬਜ਼ੁਰਗ ਕੋਈ ਪੋਸ਼ ਏਰੀਆ 'ਚ ਕੋਈ ਵੱਖਰਾ ਨਹੀਂ ਹੁੰਦਾ, ਉਹ ਵੀ ਬਜ਼ੁਰਗ ਹੈ ਤੇ ਜੇ ਸਲੰਪ ਏਰੀਆ ਉਹ ਵੀ ਬਜ਼ੁਰਗ ਹੈ। ਤੇ ਮੈਂ ਸਮਝਦਾ ਕਿ ਦੋਨੋਂ ਵਾਸਤੇ ਸਾਡਾ ਜਿਹੜਾ ਹੈਗਾ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਦਾ ਜਿਹੜਾ ਇੱਕ ਟੀਚਾ ਹੈ, ਉਹ ਇਹ ਹੈ ਕਿ ਅਸੀਂ ਸੇਵਾ ਕਰਨੀ ਤਨ ਮਨ ਧਨ ਦੇ ਨਾਲ। ਕੋਈ ਵੀ ਏਰੀਆ ਹੋਏ, ਜਿੱਥੇ ਵੀ ਸਾਨੂੰ ਕੋਈ ਕਹਿੰਦਾ ਯਾਰ ਅੱਜ ਇੱਥੇ ਕੋਈ ਆਧਾਰ ਕਾਰਡ ਕੈਂਪ ਲਾਣਾ, ਅਸੀਂ ਜਾ ਕੇ ਲਾਉਂਦੇ। ਕਿਸੇ ਨੂੰ ਖੂਨ ਚਾਹੀਦਾ, ਉਹ ਕਹਿੰਦਾ। ਹੁਣ ਅੱਜ ਮੈਂ ਕਿਤੇ ਸ਼ਾਮ ਨੂੰ ਜਾਣਾ, ਕਿਸੇ ਨੂੰ ਵੀਲ ਚੇਅਰ ਚਾਹੀਦੀ, ਉਹ ਕੋਟ ਖਾਲਸਾ ਉੱਥੇ ਜਾਣਾ। ਸੋ ਸਾਡੇ ਵਾਸਤੇ ਇਹ ਨਹੀਂ ਹੈ ਕਿ ਪੋਸ਼ ਏਰੀਆ ਹੀ ਹੈ, ਸਾਡੇ ਵਾਸਤੇ ਇਹ ਸੇਵਾ ਸਾਡੀ ਭਾਵਨਾ ਹੈ, ਅਸੀਂ ਉਹ ਕਰਦੇ ਰਹੋ।
ਗੱਲ ਕਰੀਏ ਰੈਣਾ ਜੀ, ਜੇਕਰ ਜਿਹੜੀਆਂ ਸਰਕਾਰਾਂ ਵੱਲੋਂ ਸਹੂਲਤਾਂ ਆਉਂਦੀਆਂ, ਕਈ ਸਕੀਮਾਂ ਲਾਗੂ ਕੀਤੀਆਂ ਜਾਂਦੀਆਂ, ਪਰ ਜਿਹੜਾ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਜਾਗਰੂਕ ਕਰਦੇ?
ਦੇਖੋ, ਮੈਂ ਇਹ ਸਮਝਦਾ ਕਿ ਜਿਹੜੀ ਲੋਕਲ ਸਰਕਾਰ ਹੁੰਦੀ ਹੈ, ਸਟੇਟ ਦੀ ਸਰਕਾਰ, ਇਹ ਉਹਨਾਂ ਦਾ ਦਾਇਤਵ ਬਣਦਾ ਕਿ ਉਹ ਜਿਹੜੀਆਂ ਸਕੀਮਾਂ ਹੈ, ਸੈਂਟਰਲ ਗਵਰਨਮੈਂਟ ਵੱਲੋਂ ਜਿਹੜੀਆਂ ਸਕੀਮਾਂ ਹੈ, ਉਹ ਲੋਕਾਂ ਤੱਕ ਪਹੁੰਚਾਉਣ। ਕਿਤੇ ਨਾ ਕਿਤੇ ਇਹ 'ਚ ਰਾਜਨੀਤੀ ਆ ਜਾਂਦੀ ਹੈ, ਲੋਕ ਉਹਦਾ ਨੁਕਸਾਨ ਜਿਹੜਾ ਭੁਗਤਣਾ ਪੈਂਦਾ, ਉਹ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਉਹਦਾ ਨੁਕਸਾਨ। ਮੈਂ ਸਮਝਦਾ ਇਹ ਰਾਜਨੀਤੀ ਤੋਂ ਹਟ ਕੇ, ਕਿਉਂਕਿ ਜੇ ਤੁਸੀਂ ਲੋਕ ਸੇਵਾ ਕਰਨੀ ਹੈ, ਰਾਜਨੀਤੀ ਤੋਂ ਹਟ ਕੇ ਕਰਨੀ ਚਾਹੀਦੀ ਹੈ ਸੇਵਾ। ਇਹ ਲੋਕਾਂ ਦੇ, ਗਰੀਬਾਂ ਦੇ, ਜ਼ਰੂਰਤਮੰਦ ਦੇ ਜਿਹੜੀਆਂ ਸਕੀਮਾਂ, ਚਾਹੇ ਉਹ ਛੱਤਾਂ ਦੀ ਸਕੀਮ ਹੈ, ਚਾਹੇ ਉਹ ਆਯੁਸ਼ਮਾਨ ਕਾਰਡ ਦੀ ਸਕੀਮ ਹੈ, ਚਾਹੇ ਉਹ ਜਿਹੜੇ ਕਣਕ ਮਿਲਦੀ ਸੈਂਟਰ ਗਵਰਨਮੈਂਟ ਤੋਂ ਉਹ ਸਕੀਮ ਹੈ, ਚਾਹੇ ਉਹ ਘਰ ਘਰ ਪਾਣੀ ਪਹੁੰਚਾਉਣ ਦੀ ਸਕੀਮ ਹੈ, ਮਤਲਬ ਹਜ਼ਾਰਾਂ ਸਕੀਮਾਂ ਇਹੋ ਜਿਹੀਆਂ ਹੈਗੀਆਂ, ਚਾਹੇ ਉਹ ਲੋਨ ਜਿਹੜੀ ਆਪਾਂ ਮੇਕ ਇਨ ਇੰਡੀਆ ਦੀ ਗੱਲ ਕਰੀਏ, ਉੱਤੇ ਲੋਨ ਮਿਲਦੇ ਹੈ। ਔਰ ਮੈਨੂੰ ਬੜੀ ਦੁੱਖ ਨਾਲ ਕਹਿਣਾ ਪੈਂਦਾ, ਜਿੰਨੇ ਫੰਡਸ ਆਉਂਦੇ ਆ ਸੈਂਟਰ ਗਵਰਨਮੈਂਟ ਤੋਂ, ਉਹ ਕਿਤੇ ਨਾ ਕਿਤੇ ਡਾਇਵਰਟ ਹੋ ਜਾਂਦੇ। ਜਿੱਦਾਂ ਕਿ ਤੁਸੀਂ ਆਯੁਸ਼ਮਾਨ ਕਾਰਡ ਦੀ ਗੱਲ ਕਰਦੇ ਹੋ, ਸੈਂਟਰ ਆਪਣੇ ਪੈਸੇ ਪੂਰੇ ਭੇਜ ਦਿੰਦੇ ਆ ਔਰ ਜਦੋਂ ਸਟੇਟ ਜਿਹੜੇ ਹਸਪੀਟਲਸ ਹੁੰਦੇ ਆ, ਉਹਨਾਂ ਨੂੰ ਉਹ ਪੈਸਾ ਨਹੀਂ ਪਹੁੰਚਾਉਂਦੇ, ਤੇ ਕਿਤੇ ਨਾ ਕਿਤੇ ਫਿਰ ਹਸਪੀਟਲ ਵੀ ਇਲਾਜ ਕਰਾਉਣ ਤੋਂ ਮਨਾ ਕਰਦਾ, ਜਿਹਦਾ ਇਫੈਕਟ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪੈਂਦਾ। ਸੋ ਮੈਂ ਸਮਝਦਾ ਕਿ ਇਹ ਰਾਜਨੀਤੀ ਤੋਂ ਹਟ ਕੇ ਹੋਣਾ ਚਾਹੀਦਾ ਕੰਮ। ਜਿਹੜੀਆਂ ਵੀ ਸਕੀਮਾਂ ਸੈਂਟਰ ਗਵਰਨਮੈਂਟ ਵੱਲੋਂ ਹੈਗੀਆਂ, ਅੱਜ ਵੇਖੋ ਮੋਦੀ ਸਾਹਿਬ ਨੇ ਜਨ ਧਨ ਅਕਾਊਂਟ ਖੋਲ੍ਹਿਆ ਹੈ। ਅੱਜ ਅਸੀਂ ਜਦੋਂ ਪਹਿਲੇ ਜਾਂਦੇ ਸੀ ਨਾ ਬੈਂਕ, ਤਾਂ ਅਸੀਂ ਬੈਂਕ ਮੈਨੇਜਰ ਨੂੰ ਮਿਲਣ ਤੋਂ ਬੜੇ ਕਤਰਾਉਂਦੇ ਸੀ, ਪਤਾ ਨਹੀਂ ਕੀ ਕਹੇਗਾ। ਅੱਜ ਛੋਟੇ ਤੋਂ ਛੋਟਾ ਬੰਦਾ ਜਿਹੜਾ ਹੈਗਾ ਉਹ ਬੈਂਕਾਂ ਤੱਕ ਜਾ ਸਕਦਾ, ਉੱਥੇ ਪਹੁੰਚ ਹੈਗੀ ਉਹਨਾਂ ਦੀ। ਤੋ ਮੈਂ ਇਹੀ ਕਹੂੰਗਾ ਸਟੇਟ ਗਵਰਨਮੈਂਟ ਨੂੰ ਵੀ ਕਿ ਜਿਹੜੀਆਂ ਸਕੀਮਾਂ ਹੈ ਉਹ ਬਿਨਾਂ ਕੋਈ ਭੇਦਭਾਵ ਹਰ ਜਗ੍ਹਾ ਪਹੁੰਚਾਣੀ ਚਾਹੀਦੀ, ਹਰ ਗਰੀਬ ਬੰਦੇ, ਹਰ ਜ਼ਰੂਰਤਮੰਦ ਤੱਕ ਪਹੁੰਚਾਣੀ ਚਾਹੀਦੀ।
ਕੀ ਲੱਗਦਾ ਹੈ ਕਿ ਸੈਂਟਰ ਸਰਕਾਰ ਵੱਲੋਂ ਤਾਂ ਸਕੀਮਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਜਾਂਦੀਆਂ, ਨੋਟੀਫਿਕੇਸ਼ਨ ਕਰ ਦਿੱਤੇ ਜਾਂਦੇ ਨੇ, ਪਰ ਜਿਹੜੀ ਗਵਰਨਮੈਂਟ ਸਰਕਾਰ ਪੰਜਾਬ ਦੀ ਆ, ਉਹਨਾਂ ਵੱਲੋਂ ਜਿਹੜਾ ਭੇਦਭਾਵ ਕੀਤਾ ਜਾਂਦਾ, ਮਤਭੇਦ ਕੀਤਾ ਜਾਂਦਾ ਹੈ?
ਮੈਂ ਉਹੀ ਤਾਂ ਗੱਲ ਕਰ ਰਿਹਾ ਤੁਹਾਡੇ ਨਾਲ ਕਿ ਭੇਦਭਾਵ ਨਹੀਂ ਚਾਹੀਦਾ। ਜੇ ਸੈਂਟਰ ਗਵਰਨਮੈਂਟ ਨੇ ਤੁਹਾਨੂੰ ਪੈਸੇ ਭੇਜੇ, ਜੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੈਗੀਆਂ, ਤੁਸੀਂ ਕਿਉਂ ਨਹੀਂ ਪਹੁੰਚਾਉਂਦੇ? ਕਿਉਂ ਰਾਜਨੀਤੀ ਉਹਦੇ ਚ ਆਉਂਦੀ? ਕਿਉਂਕਿ ਰਾਜਨੀਤੀ ਕਰਨ ਨਾਲ ਜਿਹੜਾ ਆਮ ਲੋਕਾਂ ਨੂੰ, ਗਰੀਬਾਂ ਨੂੰ ਅਸਰ ਪੈਂਦਾ। ਉਹ ਮੈਂ ਦੇਖੋ, ਲੋਕੀ ਸਮਝਦਾਰ ਹੈ, ਤੁਸੀਂ ਉਹਨਾਂ ਨਾਲ ਜੇ ਧੱਕਾ ਕਰੋਗੇ, ਤੁਸੀਂ ਚੁਣ ਕੇ ਆਏ ਹੈ, ਤੁਹਾਨੂੰ ਲੋਕ ਚੁਣਦੇ ਹੈ, ਤੁਹਾਨੂੰ ਸਿੰਘਾਸਨ ਤੇ ਬਿਠਾਉਂਦੇ ਹੈ, ਤੁਸੀਂ ਕਿੰਨਾ ਉਹਨਾਂ ਨਾਲ ਤੁਸੀਂ ਧੋਖਾ ਕਰੋਗੇ? 5 ਸਾਲ ਕਰੋਗੇ, 5 ਸਾਲ ਬਾਅਦ ਤਾਂ ਲੋਕਾਂ ਦਾ ਵੱਡਾ ਵੱਡਾ ਹਥਿਆਰ ਹੁੰਦਾ ਵੋਟ, ਤਾਂ ਉਹ ਤੁਹਾਨੂੰ ਸੱਤਾ ਤੋਂ ਬਾਹਰ ਕਰਨਾ ਵੀ ਉਹਨਾਂ ਨੂੰ ਆਉਂਦਾ। ਸੋ ਮੈਂ ਇਹੀ ਕਹਾਂਗਾ ਕਿ ਜੇ ਤੁਸੀਂ ਸੱਚੀ ਲੋਕਾਂ ਦੇ ਹਿੱਤ ਨਾਲ ਕੰਮ ਕਰਦੇ ਹੋ, ਲੋਕਾਂ ਦੇ ਹਿੱਤ ਵਾਸਤੇ ਕੰਮ ਕਰਦੇ ਹੋ, ਤੇ ਜਿਹੜੀਆਂ ਸਕੀਮਾਂ ਹੈ, ਜੋ ਵੀ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਮੋਦੀ ਸਾਹਿਬ ਦੀ ਸਕੀਮ ਹੈ, ਜੋ ਵੀ ਉਹਨਾਂ ਨੇ ਇੰਪਲੀਮੈਂਟ ਕਰਨੀ ਹੈ, ਕਰਨ ਵਾਸਤੇ ਸਟੇਟ ਨੂੰ ਕਰਨੀ ਹੁੰਦੀ ਹੈ, ਉਹ ਮੇਰੇ ਖਿਆਲ ਬਿਨਾਂ ਕਿਸੇ ਭੇਦਭਾਵ ਕਰਨੀ ਚਾਹੀਦੀ।
ਰਾਣਾ ਜੀ, ਕਿਸ ਤਰ੍ਹਾਂ ਦਾ ਲੱਗਦਾ ਜਿਸ ਤਰ੍ਹਾਂ ਤੁਸੀਂ ਨਿਕਲਦੇ ਘਰੋਂ, ਇਹ ਲੋਕਾਂ ਨੂੰ ਕੈਂਪ ਲਗਾਉਂਦੇ ਵੱਖ-ਵੱਖ ਥਾਵਾਂ ਤੇ, ਕਿਸ ਤਰ੍ਹਾਂ ਦਾ ਜਜ਼ਬਾ ਹੈ ਤੁਹਾਡੇ, ਕਿਸ ਤਰ੍ਹਾਂ ਜਨੂੰਨ ਕਿ ਲੋਕਾਂ ਨੂੰ ਮੈਂ ਜਿਹੜੀ ਹੈ ਸਹੂਲਤਾਂ ਜਿਹੜੀਆਂ ਸਰਕਾਰਾਂ ਵੱਲੋਂ ਜਿਹੜੀਆਂ ਜਾਰੀ ਕੀਤੀਆਂ ਨੇ ਕਿ ਮੈਂ ਲੋਕਾਂ ਨੂੰ ਦੱਸਾਂ, ਲੋਕਾਂ ਤੱਕ ਪਹੁੰਚਾਵਾਂ ਕਿ ਆਹ ਸਹੂਲਤ ਜਿਹੜੀ ਆ ਸਰਕਾਰ ਵੱਲੋਂ ਜਾਰੀ ਕੀਤੀ ਗਈ?
ਦੇਖੋ, ਮੈਂ ਐਨਜੀਓ ਚਲਾਉਂਦਾ, ਮੇਰੀ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਹੈ। ਮੈਂ ਤੁਹਾਨੂੰ ਫਿਰ ਕਹਿੰਦਾ, ਮੈਂ ਲਗਭਗ ਰੇਲਵੇ ਹਾਦਸਾ ਹੋਇਆ, ਉੱਥੇ 250, 300, 400 ਪਰਿਵਾਰਾਂ ਨੂੰ, ਕਰੋਨਾ ਹੋਇਆ, ਉੱਤੋਂ ਮੈਂ 25,000 ਲੋਕਾਂ ਨੂੰ ਵੈਕਸੀਨੇਟ ਕਰਾਇਆ, ਜਿਹੜਾ ਪੰਜਾਬ 'ਚ ਰਿਕਾਰਡ ਵੀ ਹੈ। ਮੇਰੀ ਇੱਕ ਭਾਵਨਾ, ਇਹ ਸੰਸਕਾਰ ਹੁੰਦੇ, ਤੁਹਾਨੂੰ ਪਿੱਛੋਂ ਸੰਸਕਾਰ ਮਿਲਦੇ ਹੈ ਕਿ ਤੁਸੀਂ ਕਿਸੇ ਦੀ ਸੇਵਾ ਕਰਨੀ। ਮੈਂ ਕਹਿੰਦਾ ਕਿ ਸੇਵਾ ਜਿਹੜੀ ਹੈ ਨਾ, ਦੇਖੋ, ਮੈਂ ਔਰ ਮੇਰੀ ਟੀਮ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਜਿਹੜੇ ਮੇਰੇ ਨਾਲ ਆਪਣਾ ਕੀਮਤੀ ਟਾਈਮ, ਮੈਂ ਵੀ ਕੋਈ ਕੰਮ ਕਰਦਾ, ਮੈਂ ਵੀ ਬਿਜ਼ਨਸ ਕਰਦਾ, ਲੇਕਿਨ ਉਹਦੇ 'ਚ ਸਮਾਂ ਕੱਢਣਾ, ਸੱਚੀ ਸੇਵਾ ਕਰਨੀ ਤੇ ਦਿਲੋਂ ਕਰੋ, ਦਿਖਾਵਾ ਨਹੀਂ ਹੋਣਾ ਚਾਹੀਦਾ। ਕਈ ਹੁਣੇ ਹੜ੍ਹ ਆਈ ਸੀ, ਅਸੀਂ ਉੱਥੇ ਲੋਕਾਂ ਦੀ ਸੇਵਾ, ਕਿਉਂਕਿ ਸਾਡਾ ਫਰਜ਼ ਹੈ, ਜੇ ਕੋਈ ਸਾਡਾ ਭਰਾ ਕਿਤੇ ਦਿੱਕਤ 'ਚ ਹੈ ਤੇ ਜੇ ਦੂਸਰਾ ਭਰਾ ਕੰਮ ਨਹੀਂ ਆਏਗਾ ਤਾਂ ਫਿਰ ਕੋਈ ਫਾਇਦਾ ਹੀ ਨਹੀਂ, ਇਹ ਸੰਸਾਰ 'ਚ ਜੀਣ ਦਾ ਕੋਈ ਫਾਇਦਾ ਨਹੀਂ। ਉੱਥੇ ਵੀ ਕਈ ਲੋਕ ਮੈਂ ਵੇਖੇ ਕਿ ਫੋਟੋਆਂ ਖਿਚਾ ਕੇ ਉੱਥੋਂ ਤੇ ਉੱਥੋਂ ਆ ਚੱਲ ਜਾਂਦੇ। ਮੈਂ ਆਪਣੀ ਸੰਸਥਾ ਵੱਲੋਂ ਅਸੀਂ ਉੱਥੋਂ ਤੱਕ ਪਹੁੰਚੇ ਜਿੱਥੇ ਤੱਕ ਕਿਸੇ ਦੀ ਪਹੁੰਚ ਨਹੀਂ ਹੋਈ ਸੀ। ਤੁਸੀਂ ਵੀ ਉਹ ਨਿਊਜ਼ ਕਵਰ ਕੀਤੀ ਹੈ, ਤੁਸੀਂ ਵੀ ਸਾਡੇ ਨਾਲ ਆਏ ਹੋ। ਅਸੀਂ ਕਈ ਜਗ੍ਹਾ ਸਾਨੂੰ ਲੋਕਾਂ ਨੇ ਡਰਾਇਆ ਸੀ, ਆਗੇ ਬਹੁਤ ਜ਼ਿਆਦਾ ਪਾਣੀ ਹੈ, ਤੁਸੀਂ ਨਹੀਂ ਜਾ ਸਕਦੇ, ਲੇਕਿਨ ਅਸੀਂ ਉੱਤੋਂ ਵੀ ਕ੍ਰਾਸ ਕੀਤਾ ਕਿਉਂਕਿ ਮਨ 'ਚ ਹੈਗਾ ਸੀ ਸੱਚੀ ਸੇਵਾ ਕਰਨੀ, ਉਹਨਾਂ ਤੱਕ ਪਹੁੰਚਣਾ ਜਿਨ੍ਹਾਂ ਤੱਕ ਕੋਈ ਪਹੁੰਚਿਆ ਨਹੀਂ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਹਰ ਬੰਦਾ ਕੋਸ਼ਿਸ਼ ਕਰਦਾ, ਮੈਂ ਨਹੀਂ ਕਹਿੰਦਾ ਹਰ ਸੰਸਥਾ ਇਹੋ ਜਿਹੀ ਹੈ, ਹਰ ਸੰਸਥਾ ਕੋਸ਼ਿਸ਼ ਕਰਦੀ ਹੈ ਕਿ ਉਹ ਅੱਛਾ ਕੰਮ ਕਰੇ। ਔਰ ਕੰਮ ਵਹੀ ਹੈ ਜਿਹੜਾ ਤੁਸੀਂ ਤਨੋਂ ਮਨੋਂ ਔਰ ਦਿਲੋਂ ਕਰੋ ਕਿਸੇ ਨਾਲ ਬਿਨਾਂ ਕਿਸੇ ਭੇਦਭਾਵ ਤੋਂ।
ਕਿਸ ਤਰ੍ਹਾਂ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਐਨਜੀਓ ਵਗੈਰਾ ਕਈ ਫੋਟੋਆਂ ਤੱਕ ਹੀ ਸੀਮਤ ਰਹਿੰਦੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ?
ਸੁਨੇਹਾ ਇਹ ਹੈ, ਦੇਖੋ ਅੱਜ ਜਦੋਂ ਕਿਸੇ ਦੀ ਮੁਸੀਬਤ ਆਂਦੀ ਹੈ ਤਾਂ ਉਹੀ ਜਾਣਦਾ ਉਹਦੀ ਕਿ ਮੇਰੀ ਅੱਜ ਮੁਸੀਬਤ ਆਈ ਹੈ, ਉਹੀ ਉਹਦਾ ਜਿਹੜਾ ਭੁਗਤਦਾ। ਕੱਲ ਸਾਡੇ ਤੇ ਵੀ ਆ ਸਕਦੀ ਹੈ। ਇਹ ਜ਼ਰੂਰੀ ਨਹੀਂ ਹੈ ਕਿਸੇ ਬੰਦੇ ਤੇ ਅੱਜ ਮੁਸੀਬਤ ਆਈ। ਮੈਂ ਤੁਹਾਨੂੰ ਸਿੰਪਲ ਜਿਹੀ ਮਿਸਾਲ ਦਿੰਦਾ, ਜਦੋਂ ਅਸੀਂ ਖੂਨਦਾਨ ਕੈਂਪ ਲਾਉਂਦੇ, ਕਿਸੇ ਨੂੰ ਕਹਿੰਦੇ ਆ, ਕਈ ਕਤਰਾਂਦੇ ਨੇ, ਅਸੀਂ ਨਹੀਂ ਦੇਣ। ਉਹੀ ਬੰਦੇ ਨੂੰ ਜਦੋਂ ਕੱਲ ਲੋੜ ਪੈਂਦੀ ਹੈ ਨਾ, ਉਹ ਘਰ ਘਰ ਦੀ ਠੋਕਰਾਂ ਖਾਂਦੇ, ਸਾਡੇ ਕੋਲ ਆਉਂਦੇ ਆ, ਫਿਰ ਕਈ ਦੇ ਕੇ ਵੀ ਜਾਂਦੇ ਆ। ਕਿਉਂ? ਇਸ ਤਰ੍ਹਾਂ ਨਾ ਕਰੋ ਕਿ ਜਦੋਂ ਤੁਹਾਨੂੰ ਲੋੜ ਹੈ ਕਿ ਤੁਸੀਂ ਹਰ ਚੀਜ਼ ਕਰਨ ਨੂੰ ਤਿਆਰ ਹੈ, ਜਦੋਂ ਲੋੜ ਨਹੀਂ ਹੈ, ਚੱਲ ਠੀਕ ਹੈ ਯਾਰ। ਇਸ ਕਰਕੇ ਜਿਹੜੀ ਵੀ ਸੇਵਾ ਕਰਨੀ ਹੈ ਜ਼ਰੂਰ ਕਰੋ। ਪਰਮਾਤਮਾ ਨੇ ਸਾਨੂੰ ਸੰਸਾਰ 'ਚ ਭੇਜਿਆ ਹੈ, ਕੁਛ ਕਰਕੇ ਜਾਓ, ਅੱਛੇ ਕੰਮ ਕਰਕੇ ਜਾਓ। ਕੰਮ ਉਹ ਕਰੋ ਜਿਹੜਾ ਲੋਕੀ ਤੁਹਾਨੂੰ ਯਾਦ ਕਰਨ, ਨਹੀਂ ਵਾਕਈ ਉਹ ਕੰਮ ਜਿਹੜਾ ਕਰਦੇ ਸੀ ਨਾ, ਦਿਲੋਂ ਕੰਮ ਕਰਦੇ ਸੀ। ਦਿਖਾਵਾ ਮਤ ਕਰੋ। ਕੱਲ ਮੁਸੀਬਤ ਕਿਸੇ ਤੇ ਹੈ, ਸਾਡੇ ਤੇ ਵੀ ਆ ਸਕਦੀ। ਸੋ ਇਹ ਸਮਝ ਕੇ ਕਰੋ ਕਿ ਮੁਸੀਬਤ ਕਦੀ ਵੀ ਮੇਰੇ ਤੇ ਵੀ ਆ ਸਕਦੀ। ਸੋ ਮੈਂ ਇਹੀ ਰਿਕੁਐਸਟ ਕਰਾਂਗਾ ਤੁਹਾਡੇ ਚੈਨਲ ਮਾਧਿਅਮ ਨਾਲ ਕਿ ਜੋ ਵੀ ਸੇਵਾ ਕਰਨੀ ਤਨ ਮਨ ਔਰ ਦਿਲੋਂ ਕਰੋ, ਬਿਨਾਂ ਕਿਸੇ ਭੇਦਭਾਵ। ਕਿਸੇ ਦਾ ਇਹ ਨਾ ਸਮਝੋ ਇਹ ਫਲਾਣੀ ਹੈ, ਇਹ ਫਲਾਣਾ, ਭੇਦਭਾਵ ਤੋਂ ਬਗੈਰ ਸੇਵਾ ਕਰੋ। ਤਦੀ ਤੁਹਾਡਾ ਜਿਹੜਾ ਰੱਬ ਹੈ ਉਹ ਖੁਸ਼ ਹੁੰਦਾ ਹੈ। ਔਰ ਰੱਬ ਦਾ ਰੂਪ ਵਹੀ ਹੈ, ਰੱਬ ਦਾ ਰੂਪ ਉੱਥੋਂ ਨਹੀਂ ਮਿਲਦਾ। ਤੁਸੀਂ ਮੰਦਿਰ ਜਾ ਕੇ ਕੋਈ ਪੂਜਾ ਪਾਠ ਉੱਥੇ ਕਰੋ, ਉਹ ਪੂਜਾ ਪਾਠ ਠੀਕ ਹੈ, ਜਾਓ ਗੁਰਦੁਆਰੇ ਮੰਦਿਰ ਜ਼ਰੂਰ ਜਾਓ, ਲੇਕਿਨ ਅਸਲੀ ਸੇਵਾ ਵਹੀ ਹੈ ਜੇ ਤੁਸੀਂ ਕਿਸੇ ਨੂੰ ਕੰਮ ਆਂਦੇ ਹੋ ਤਾਂ ਉਹਦੇ ਮੂੰਹ 'ਚ ਜਿਹੜੀਆਂ ਅਸੀਸਾਂ ਨਿਕਲਦੀ ਹੈ, ਜਿਹੜੇ ਤੁਹਾਡੇ ਪ੍ਰਤੀ ਜਿਹੜੇ ਉਹਨਾਂ ਦੇ ਅਸੀਸਾਂ ਨਿਕਲਦੀ ਹੈ, ਵਹੀ ਰੱਬ ਹੈ। ਉੱਥੋਂ ਸਮਝ ਲਓ ਤੁਹਾਨੂੰ ਰੱਬ ਦਾ ਆਸ਼ੀਰਵਾਦ ਮਿਲਦਾ ਹੈ। ਰੱਬ ਕਿਸੇ ਨੇ ਦੇਖਿਆ ਨਹੀਂ, ਰੱਬ ਵਹੀ ਹੈ। ਜਦੋਂ ਤੁਹਾਨੂੰ ਉਹਨਾਂ ਦੇ ਦਿਲੋਂ ਅਸੀਸ ਨਿਕਲਦੀ ਹੈ ਤਾਂ ਤੁਹਾਨੂੰ ਅੰਦਰ ਸੈਟਿਸਫੈਕਸ਼ਨ ਵੀ ਹੁੰਦੀ ਹੈ ਔਰ ਉਹਨਾਂ ਨੂੰ ਵੀ ਸੈਟਿਸਫੈਕਸ਼ਨ ਮਿਲਦੀ ਹੈ ਕਿ ਮੈਂ ਚੰਗਾ ਬੰਦਾ ਮਿਲਿਆ ਸੀ। ਮੈਂ ਹੁਣ ਦੋ ਬੱਚਿਆਂ ਨੂੰ ਅਸੀਂ, ਇੱਕ ਪਠਾਨਕੋਟ ਤੋਂ ਆਈ ਸੀ ਲੜਕੀ, ਉਹਦੀ ਅਸੀਂ, ਸਾਡਾ ਫਰਜ਼ ਬਣਦਾ ਮਦਦ ਕੀਤੀ। ਅੱਜ ਉਹ ਬੱਚੀ ਬਿਲਕੁਲ ਫਿੱਟ ਹੈ। ਅੱਜ ਉਹ ਬੱਚੀ ਤੁਸੀਂ ਦੁੱਧ ਵੀ ਪੀਂਦੀ ਹੈ। ਉਥੋਂ ਡਾਕਟਰ ਨੇ ਉਹਨੂੰ ਜਵਾਬ ਦਿੱਤਾ ਸੀ, ਲੇਕਿਨ ਅਸੀਂ ਬੀੜਾ ਚੁੱਕਿਆ, ਉਹਨਾਂ ਨੂੰ ਇਹ ਵੀ ਕਿਹਾ ਅਸੀਂ ਇਸ ਬੱਚੀ ਨੂੰ ਪੜ੍ਹਾਵਾਂਗੇ ਵੀ। ਫਿਰ ਇੱਕ ਬੱਚਾ ਸੀ ਦੂਸਰਾ, ਉਹ ਕੇਵੀ ਹਸਪੀਟਲ 'ਚ ਸਾਨੂੰ ਪਤਾ ਚੱਲਿਆ, ਅਸੀਂ ਉੱਥੇ ਪਹੁੰਚੇ, ਉਹਨਾਂ ਦੀ ਮਦਦ ਕੀਤੀ, ਜੋ ਵੀ ਸਾਡੀ ਸਮਰੱਥ ਹੈ ਉਹਨਾਂ ਦੀ ਮਦਦ ਕੀਤੀ। ਸੋ ਸਾਡੇ 'ਚ ਕੋਈ ਭੇਦਭਾਵ ਨਹੀਂ, ਅਸੀਂ ਜੋ ਵੀ ਸੇਵਾ ਕਰਾਂਗੇ ਉਹ ਦਿਲੋਂ ਕਰਾਂਗੇ ਔਰ ਲੋਕ ਹਿੱਤ ਵਾਸਤੇ ਕਰਾਂਗੇ ਹਮੇਸ਼ਾ।
ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਸੰਸਥਾ ਵੱਲੋਂ ਤੁਹਾਡੀ?
ਉਪਰਾਲੇ ਤਾਂ ਜੋ ਜੋ ਵੀ ਸਾਨੂੰ ਲੱਗੇਗਾ, ਕਿਸੇ ਨੂੰ ਮੈਡੀਸਨ ਚਾਹੀਦੀ ਹੁੰਦੀ ਹੈ, ਕਿਸੇ ਨੂੰ ਕੋਈ ਰਾਸ਼ਨ ਚਾਹੀਦਾ ਹੁੰਦਾ, ਕਿਸੇ ਨੂੰ ਕੋਈ ਗਰੀਬ ਲੜਕੀ ਦਾ ਵਿਆਹ ਹੋਣਾ ਹੁੰਦਾ, ਸਾਡੇ ਕੋਲ ਜਿੰਨੀ ਵੀ ਸਮਰੱਥ ਹੈ ਅਸੀਂ ਹਰ ਹਰ ਤਰ੍ਹਾਂ ਦੇ ਉਪਰਾਲੇ ਕਰਦੇ। ਇਹ ਜਿਹੜਾ ਮੈਂ ਤੁਹਾਨੂੰ ਦੁਬਾਰਾ ਕਹਿੰਦਾ, ਇਹ ਜਿਹੜਾ ਸੇਵਾ ਹੁੰਦੀ ਨਾ, ਦਿਲੋਂ ਹੁੰਦੀ ਹੈ। ਹੁਣ ਮੈਂ ਕਹੂੰਗਾ ਕਿ ਮੈਨੂੰ ਫੋਨ ਆਇਆ, ਬੱਚਾ ਬਿਮਾਰ ਹੈ, ਕੋਈ ਗੱਲ ਨਹੀਂ ਹੈ, ਨਹੀਂ, ਦਿਲ ਨੇ ਆਵਾਜ਼ ਮਾਰੀ ਕਿ ਯਾਰ ਛੋਟਾ ਬੱਚਾ 2 ਸਾਲ ਦੇ ਬੱਚਾ ਸੀ, ਉਹ ਵੀ 2 ਸਾਲ ਦੀ ਲੜਕੀ ਸੀ। ਦਿਲ ਨੇ ਆਵਾਜ਼ ਮਾਰੀ, ਜਾ ਕੇ ਉੱਥੇ ਆ ਗਏ। ਔਰ ਮੈਂ ਤਹਿ ਦਿਲ ਦਾ ਧੰਨਵਾਦ ਹੈ ਸਾਰਿਆਂ ਦਾ, ਮੇਰੀ ਆਪਣੀ ਟੀਮ ਦਾ, ਕਿ ਉਹ ਹਮੇਸ਼ਾ ਨਾਲ ਮੇਰੇ ਤੁਰਦੇ ਆ। ਹੁਣ ਅਸੀਂ ਹਾੜ ਆ ਗਈ, ਅਸੀਂ ਫਿਰ ਜਾ ਰਹੇ ਇੱਕ ਵਾਰੀ, ਕਿਉਂਕਿ ਉੱਥੇ ਅਸੀਂ ਮੈਡੀਕਲ ਕੈਂਪ ਲਗਾਉਣ ਜਾ ਰਹੇ, ਹੋਰ ਵੀ ਜਿਹੜੇ ਵੀ ਸਮਾਨ ਉੱਥੇ ਦੇਣ ਜਾ ਰਹੇ ਅਸੀਂ। ਕੋਈ ਉਹਨਾਂ ਦੇ ਬਿਸਤਰੇ ਖਰਾਬ ਹੋਏ, ਸਾਨੂੰ ਉੱਥੋਂ ਫੋਨ ਵੀ ਆਇਆ, ਅਸੀਂ ਜਾ ਰਹੇ ਇਤਵਾਰ, ਔਰ ਕਰਾਂਗੇ ਸੇਵਾ, ਦਿਲੋਂ ਕਰਾਂਗੇ ਜੋ ਵੀ ਕਰਨਾ ਹੋਏ।
ਠੀਕ ਹੈ ਜੀ। ਤਾਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਵੱਲੋਂ ਜਿਹੜੀਆਂ ਸਕੀਮਾਂ ਹੁੰਦੀਆਂ ਨੇ, ਉਹ ਸਾਡਾ ਫਰਜ਼ ਹੈ ਲੋਕਾਂ ਤੱਕ ਪਹੁੰਚਾਉਣਾ, ਲੋਕਾਂ ਨੂੰ ਦੱਸਣਾ ਚਾਹੀਦਾ ਕਿ ਆਹ ਜਿਹੜੀ ਸਰਕਾਰ ਵੱਲੋਂ ਜਿਹੜੀ ਆ ਸਹੂਲਤ ਮਿਲਦੀ ਹੈ। ਅੰਮ੍ਰਿਤਸਰ ਤੋਂ ਕੈਮਰਾਮੈਨ ਮੇਜਰ ਦੇ ਨਾਲ ਵਿਨੋਦ ਕੁਮਾਰ, lokraaj tv.